ਅ, ਦੇਖੋ ਜੀ, ਜਿਹੜੀ ਇਹ ਜਿਹੜੀ ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਇਹ ਮੈਂ ਤੁਹਾਨੂੰ ਦੱਸ ਦਵਾਂ, ਪੁਤਲੀ ਘਰ ਲਵ ਕੁਸ਼ ਨਗਰ ਤੇਈ ਨੰਬਰ ਫਾਟਕ ਰੇਲਵੇ ਲਾਈਨ ਦੇ ਨਜ਼ਦੀਕ ਹੀ ਲਵ ਕੁਸ਼ ਨਗਰ ਆ। ਇਹ ਉੱਥੋਂ ਦੀ ਜਿਹੜੀ ਵੀਡੀਓ ਵਾਇਰਲ ਜਿਹੜੀ ਹੋ ਰਹੀ ਆ, ਉਹ ਇਹ ਆ, ਇਹ ਲੜਕਾ ਜਿਹੜਾ ਸਾਡੇ ਹੀ ਮੁਹੱਲੇ ਦਾ ਜਿਹੜਾ ਨੌਜਵਾਨ ਆ, ਇਹ ਨਸ਼ੇ ਦਾ ਚਿੱਟੇ ਦਾ ਆਦੀ ਹੋ ਚੁੱਕਿਆ ਆ, ਕਾਫੀ ਸਮੇਂ ਤੋਂ ਚਿੱਟਾ ਪੀਣ ਦਾ ਆਦੀ ਆ। ਪਰ ਅਸੀਂ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਪ੍ਰਸ਼ਾਸਨ ਨੂੰ ਵੀ ਦੱਸਿਆ ਕਿ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਨਸ਼ੇ ਦਾ ਗੜ੍ਹ ਬਣ ਚੁੱਕਾ, ਜਿਹੜਾ ਸਾਡਾ ਮੁਹੱਲਾ ਪਹਿਲਾਂ ਜੂਏ ਦਾ ਗੜ੍ਹ ਬਣਿਆ ਸੀ, ਨਸ਼ੇ ਦਾ ਗੜ੍ਹ ਬਣਿਆ, ਬਦਮਾਸ਼ੀ ਦਾ ਗੜ੍ਹ ਬਣਿਆ। ਪਰ ਅਸੀਂ ਏਸੀਪੀ ਸ਼ਿਵ ਦਰਸ਼ਨ ਜੀ ਨੂੰ ਜਾ ਕੇ ਦੱਸਿਆ, ਉਹਨਾਂ ਨੇ ਜੂਆ ਵੀ ਬੰਦ ਕਰਾਤਾ। ਪਿਛਲੇ ਸਮੇਂ ਦੇ ਵਿੱਚ ਜਿਹੜਾ ਚਿੱਟਾ ਵੀ ਬੰਦ ਹੋ ਗਿਆ ਸੀ, ਪਰ ਹੁਣ ਤੋਂ ਕੁਝ ਸਮੇਂ ਤੋਂ ਫੇਰ ਜਿਹੜਾ ਇਹ ਕੰਮ ਦੁਬਾਰਾ ਸਟਾਰਟ ਹੋ ਗਿਆ ਚਿੱਟੇ ਦਾ, ਕਿਉਂਕਿ ਜਿਹੜਾ ਚਿੱਟਾ ਜਿਹੜਾ ਸਾਡੇ ਮੁਹੱਲੇ 'ਚ ਹੀ ਵਿਕਦਾ ਪਿਆ ਆ। ਕਿਉਂਕਿ ਜਦੋਂ ਬੰਦ ਕਰਾਇਆ ਗਿਆ ਸੀ, ਮੈਂ ਖੁਦ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਮੈਂ ਧੰਨਵਾਦ ਵੀ ਪੁਲਿਸ ਪ੍ਰਸ਼ਾਸਨ ਦਾ ਕੀਤਾ ਸੀ, ਪਰ ਇਹ ਕੰਮ ਫਿਰ ਦੁਬਾਰਾ ਸ਼ੁਰੂਆਤ ਹੋ ਚੁੱਕੀ ਆ। ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀਆਂ ਭਗਵੰਤ ਮਾਨ ਦੀ ਜਿਹੜੀ ਇਹ ਨੀਤੀ ਆ, ਮੈਂ ਕਿਸੇ ਵੀ ਪਾਰਟੀ ਦਾ ਵਰਕਰ ਨਹੀਂ ਆ ਜੀ। ਅਗਰ ਕੋਈ ਸੋਚ ਲੇ ਕਿ ਸ਼ਾਇਦ ਇੱਕ ਫਲਾਣੀ ਪਾਰਟੀ ਦਾ ਵਰਕਰ ਹੈ ਜਾਂ ਫਲਾਣੇ, ਮੈਂ ਇੱਕ ਸੋਸ਼ਲ ਵਰਕਰ ਆ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਯੂਥ ਵਿੰਗ ਦਾ ਚੇਅਰਮੈਨ ਆ। ਤੇ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਸਾਡੇ ਮੁਹੱਲੇ ਦੇ ਵਿੱਚ ਘੱਟੋ ਘੱਟ ਵੀ ਸੱਤ ਤੋਂ ਅੱਠ ਜਿਹੜੇ ਨੌਜਵਾਨ ਨੇ, ਉਹ ਚਿੱਟਾ ਪੀਣ ਦੇ ਆਦੀ ਹੋ ਚੁੱਕੇ ਨੇ। ਅਗਰ ਪ੍ਰਸ਼ਾਸਨ ਨੂੰ ਦੱਸਿਆ ਵੀ ਜਾਂਦਾ ਆ, ਅਸੀਂ ਤੇ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਜਿਹੜਾ ਕਿ ਫੜ ਕੇ ਇਹਨਾਂ ਕੋਲ ਪੁੱਛਿਆ ਤੇ ਜਾਵੇ ਕਿ ਚਿੱਟਾ ਲਿਆਂਦੇ ਕਿੱਥੋਂ ਜਾਂ ਪੀਂਦੇ ਕਿੱਥੋਂ ਆ। ਕਿਤੋਂ ਨਾ ਕਿਤੋਂ ਤੇ ਚਿੱਟਾ ਮਿਲਦਾ ਹੈ ਨਾ ਇਹਨਾਂ ਨੂੰ। ਨ- ਮਤਲਬ ਕਿ ਸੈਂਟਰਾਂ ਦੇ ਵਿੱਚ ਸੁੱਟ ਕੇ, ਚਲੋ ਮੈਂ ਮੰਨ ਲਿਆ ਕਿ ਜਿਹੜੀ ਸਰਕਾਰ ਹੈ ਇਹਨਾਂ ਨੂੰ ਸੈਂਟਰਾਂ ਦੇ ਵਿੱਚ ਦਾਖਲ ਕਰਾ ਕੇ ਇਹਨਾਂ ਦਾ ਨਸ਼ਾ ਛੁਡਾਉਣ ਦੀ ਕੋਸ਼ਿਸ਼ ਕਰੇਗੀ, ਪਰ ਇਹਨਾਂ ਨੂੰ ਇਹ ਤੇ ਪੁੱਛੋ ਕਿੱਥੋਂ ਨਸ਼ਾ ਲਿਆ ਰਹੇ ਨੇ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਦੱਸਦੇ ਵੀ ਆ, ਉੱਤੋਂ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਜਾਨੋਂ ਮਾਰਨ ਦੀਆਂ। ਇਹ ਮੈਂ ਅੱਜ ਫੇਰ ਖੁਦ ਇਸ ਕਰਕੇ ਮੈਂ ਮੀਡੀਆ ਦੇ ਰੂਬਰੂ ਹੋਇਆ ਵਾਂ। ਨਾ ਤਾਂ ਮੈਂ ਪਹਿਲਾਂ ਕਦੀ ਡਰਿਆ ਸੀ, ਬੜੇ ਵੀਹ ਸਾਲ ਹੋ ਗਏ ਮੈਨੂੰ ਇਸ ਵਰਗ ਦੇ ਵਿੱਚ, ਵੀਹ ਸਾਲਾਂ ਦੇ ਬੜੇ ਬਦਮਾਸ਼ ਆਏ, ਬੜਿਆਂ ਨੇ ਧਮਕੀਆਂ ਦਿੱਤੀਆਂ, ਨਾ ਤਾਂ ਮੈਂ ਪਹਿਲਾਂ ਡਰਿਆ ਤੇ ਨਾ ਮੈਂ ਅੱਜ ਡਰਾਂ। ਅਗਰ ਸਾਡੇ ਮੁਹੱਲੇ ਦੇ ਵਿੱਚੋਂ ਇਹ ਚੀਜ਼ਾਂ ਨਹੀਂ ਬੰਦ ਹੋਣਗੀਆਂ ਤੇ ਮੈਂ ਜਿਹੜਾ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਅਧਿਕਾਰ ਉਹਨਾਂ ਨੇ ਸਾਨੂੰ ਦਿੱਤਾ ਆ, ਮੈਂ ਧਰਨਾ ਵੀ ਲਗਾਵਾਂਗਾ, ਕਿਉਂਕਿ ਪੁਲਿਸ ਪ੍ਰਸ਼ਾਸਨ ਜਦੋਂ ਵਧੀਆ ਕੰਮ ਕਰੇਗੀ ਤੇ ਅਸੀਂ ਉਹਨਾਂ ਦੀ ਜਿਹੜੀ ਹੈ ਧੰਨਵਾਦ ਵੀ ਕਰਾਂਗੇ। ਬਾਰ-ਬਾਰ ਚਲੋ ਪੁਲਿਸ ਪ੍ਰਸ਼ਾਸਨ ਆਂਦੀ ਵੀ ਰਹੀ ਆ, ਦੋ ਤਿੰਨ ਵਾਰੀ ਆਏ ਵੀ ਆ, ਚਲੋ ਉਹਨਾਂ ਦੇ ਹੱਥ ਜਿਹੜੇ ਨਹੀਂ ਲੱਗਦੇ ਰਹੇ ਜਿਹੜੇ ਦੋਸ਼ੀ ਨੇ। ਪਰ ਜਦੋਂ ਹੁਣ ਆਪਾਂ ਇਹ ਕੱਲ ਜਾਂ ਪਰਸੋਂ ਦੀ ਜਿਹੜੀ ਵੀਡੀਓ ਦੇਖੀ ਆ, ਸਾਨੂੰ ਇੰਨਾ ਕਿ ਮਨ ਨੂੰ ਦੁਖੀ ਹੋਇਆ ਕਿ ਇਹ ਨੌਜਵਾਨ ਜਿਹੜੇ ਸਾਡੇ ਮੁਹੱਲੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸਾਡੇ ਮੁਹੱਲੇ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਪੰਦਰਾਂ ਤੋਂ ਸੋਲਾਂ ਸਾਲ ਦੇ ਲੜਕੇ ਨੇ, ਉਹ ਘੱਟੋ ਘੱਟ ਵੀ ਪੰਦਰਾਂ ਤੋਂ ਵੀਹ ਜਿਹੜੇ ਨੌਜਵਾਨ ਨੇ, ਉਹ ਅਗਰ ਇਹਨਾਂ ਨੂੰ ਦੇਖਣਗੇ ਤੇ ਉਹ ਇਸ ਚੀਜ਼ ਦੇ ਆਦੀ ਨਹੀਂ ਹੋਣਗੇ। ਇਸ ਕਰਕੇ ਮੈਂ ਇਹ ਪਹਿਲ ਕੀਤੀ ਹੋਈ ਆ ਆਪਣੇ ਸਾਥੀਆਂ ਦੇ ਨਾਲ ਰਲ ਕੇ।
ਸਰ, ਉਹ ਨੌਜਵਾਨ ਕੌਣ ਹੈ ਜਿਹਦੀ ਵੀਡੀਓ ਵਾਇਰਲ ਹੋ ਰਹੀ
ਇਹ ਜੀ ਸਾਡੇ ਹੀ ਲਵ ਕੁਸ਼ ਨਗਰ ਦਾ ਨਿਵਾਸੀ ਆ। ਇਹਦੇ ਫਾਦਰ ਸਾਹਿਬ ਜਿਹੜੇ ਪੁਲਿਸ ਦੇ ਵਿੱਚ ਸ਼ਾਇਦ ਹੋਮਗਾਰਡ ਦੇ ਵਿੱਚ ਮੁਲਾਜ਼ਮ ਨੇ। ਇਹ ਵੀ ਇੱਕ ਮੁਲਾਜ਼ਮ ਹੈ ਸ਼ਾਇਦ ਫੋਰਥ ਕਲਾਸ ਦਾ ਪੁਲਿਸ ਵਿਭਾਗ ਦੇ ਵਿੱਚ ਹੀ। ਤੇ ਇਹ ਇਸ ਪਤਾ ਨਹੀਂ ਇਹਨਾਂ ਦੇ ਪਰਿਵਾਰ, ਮੈਂ ਕਹਿੰਦਾ ਕਿ ਜਿੰਨੇ ਲੋਕਾਂ ਦੇ ਜਿਹੜੇ ਪੀਂਦੇ ਆ ਬੱਚੇ, ਇਹਨਾਂ ਦੇ ਪਰਿਵਾਰ ਵਿੱਚ ਹੀ ਕਵਾਂਗਾ, ਇਹ ਜਾ ਕੇ ਸਾਈਨ ਕਰ ਦਿੰਦੇ ਨੇ ਜੀ ਇੱਥੇ ਚਿੱਟਾ ਨਹੀਂ ਪੀਂਦਾ। ਪਹਿਲੇ ਨੰਬਰ ਤੇ ਤੁਹਾਡਾ ਬੱਚਾ ਖੁਦ ਪੀਂਦਾ। ਮੈਂ ਜਿਹੜੇ ਜਿਹੜੇ ਬੰਦਿਆਂ ਦਾ ਨਾਂ ਦੱਸਾਂਗਾ, ਜੇ ਉਹ ਚਿੱਟਾ ਚਿੱਟਾ ਪੀਣ ਦੇ ਨਹੀਂ ਆਦੀ ਨਿਕਲਣਗੇ, ਤੁਸੀਂ ਮੇਰੇ ਤੇ ਕਾਰਵਾਈ ਕਰ ਦਿਓ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ
ਸਰ, ਇੱਕ ਪਾਸੇ ਪੰਜਾਬ ਸਰਕਾਰ ਨਸ਼ੇ ਵਿਰੁੱਧ ਕਾਰਵਾਈਆਂ ਕਰ ਰਹੀ ਹੈ, ਤਾਂ ਲੱਗਦਾ ਨਹੀਂ ਇਹ ਸਾਰਾ ਕੁਝ ਫੇਲੀਅਰ ਹੈ ਤੁਹਾਡੇ ਇਲਾਕੇ 'ਚ?
ਵੇਖੋ ਜੀ, ਫੇਲੀਅਰ ਹੈ, ਕੁਛ ਪਲ ਦੀ ਦੂਰੀ ਦੇ ਵਿੱਚ ਹੀ ਥਾਣਾ ਆ, ਤੇ ਅਗਰ ਅਸੀਂ ਪ੍ਰਸ਼ਾਸਨ ਦੀ ਮਦਦ ਕਰਦੇ ਪਏ ਆ, ਪ੍ਰਸ਼ਾਸਨ, ਮੈਂ ਵੀ ਤੁਹਾਨੂੰ ਦੁਬਾਰਾ ਕਹਿ ਰਿਹਾ ਕਿ ਪ੍ਰਸ਼ਾਸਨ ਨੇ ਸਾਨੂੰ ਕਦੀ ਖਾਲੀ ਹੱਥ ਨਹੀਂ ਹੋਇਆ, ਪਰ ਕੁਝ ਸਮੇਂ ਦੇ ਵਿੱਚ ਇਹ ਚੀਜ਼ਾਂ ਫਿਰ ਬੰਦ ਕਰਵਾ ਦਿੱਤੀਆਂ ਗਈਆਂ। ਇਹ ਕੁਝ ਸਮੇਂ ਤੋਂ ਫਿਰ ਇਹ ਚੀਜ਼ਾਂ ਦੁਬਾਰਾ ਉੱਥੇ ਹੋਣ ਲੱਗ ਪਈਆਂ ਚਿੱਟੇ ਦੀਆਂ। ਤੇ ਮੈਂ ਇਸ ਕਰਕੇ ਬੇਨਤੀ ਕਰਦਾ ਹਾਂ ਕਿ ਇਹ ਫੇਲੀਅਰ ਹੀ ਹੈ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ।
ਹੁਣ ਤੁਸੀਂ ਕੰਪਲੇਂਟ ਦਿੱਤੀ ਹੈ?
ਦੇਖੋ ਜੀ, ਅਸੀਂ ਜਦੋਂ ਸਾਨੂੰ ਧਮਕੀਆਂ ਵੀ ਮਿਲੀਆਂ ਜਾਂ ਉੱਤੋਂ ਕੀ ਕਰਦੇ, ਮੈਂ ਤੁਹਾਨੂੰ ਇਹਨਾਂ ਦੀ ਇੱਕ ਸਕੀਮ ਦੱਸ ਦਿੰਦਾ। ਇਹ ਆਪਣਾ ਹੀ ਯੂਨਿਟ ਇਹਨਾਂ ਨੇ ਇੱਕ ਬਣਾਇਆ ਆ, ਆਪੇ ਹੀ ਸਾਈਨ ਕਰਕੇ ਕਰ ਦਿੰਦੇ, ਦੱਸ ਦਿੰਦੇ ਆ ਕਿ ਇੱਥੇ ਚਿੱਟਾ ਨਹੀਂ ਮਿਲਦਾ। ਤੇ ਪਰ ਪ੍ਰਸ਼ਾਸਨ ਐਡਾ ਵਧੀਆ ਪੁਲਿਸ ਪ੍ਰਸ਼ਾਸਨ ਹੈ, ਕਿੱਡੇ ਕਿੱਡੇ ਮਤਲਬ ਕਿ ਬਲਾਈਂਡ ਕੇਸ ਜਿਹੜੇ ਆ ਉਹ ਸੋਲਵ ਕਰਦੇ ਨੇ। ਪਰ ਇਹਨਾਂ ਨੂੰ ਇਹ ਵੀ ਤਾਂ ਪਤਾ ਲੱਗੇ ਕਿ ਹਾਂ ਵੀ ਜਿੰਨਾ ਕੋਲ ਅਸੀਂ ਸਾਈਨ ਕਰਾਉਂਦੇ ਉਹਨਾਂ ਦਾ ਬੱਚਾ ਵੀ ਪੀਂਦਾ ਕਿ ਨਹੀਂ ਪੀਂਦਾ।
ਹੂੰ
ਸਾਈਨ ਉਹ ਕਰ ਦਿੰਦੇ ਨੇ ਮੇਜਰ ਨਾਮਿਆਂ ਦੇ ਜਿਨ੍ਹਾਂ ਦੇ ਬੱਚੇ ਆਪ ਪੀਂਦੇ ਨੇ।
ਹੂੰ ਤਾਂ ਲੱਗਦਾ ਨਹੀਂ ਉਹਨਾਂ ਦਾ ਮੈਡੀਕਲ ਹੋਣਾ ਚਾਹੀਦਾ ਜਿਹੜਾ?
ਮੈਂ ਕਿਹਾ ਜੀ, ਮੈਂ ਜਿਨ੍ਹਾਂ ਜਿਨ੍ਹਾਂ ਦੇ ਨਾਂ ਦੱਸਦਾ ਹਾਂ ਪ੍ਰਸ਼ਾਸਨ ਨੂੰ, ਤੇ ਉਹ ਬੰਦੇ ਨਸ਼ੇ ਦੇ ਐਡਿਕਟਡ ਨਾ ਨਿਕਲਣ, ਤੁਸੀਂ ਮੇਰੇ ਤੇ ਕਾਰਵਾਈ ਕਰ ਦਿਓ। ਮੈਂ ਤੇ ਇਹ ਬੇਨਤੀ ਕਰਦਾ ਹਾਂ, ਇੰਨੀ ਗੱਲ ਕੋਈ ਵੱਡੀ ਇੰਨੀ ਗੱਲ ਕਹੇਗਾ ਨਹੀਂ। ਜਿਨ੍ਹਾਂ ਜਿਨ੍ਹਾਂ ਤੇ ਮੈਂ ਨਾਂ ਦੱਸੂਗਾ ਕਿ ਇਹ ਨਸ਼ੇ ਪੀਣ ਦੇ ਆਦੀ ਨੇ, ਇਹਨਾਂ ਨੂੰ ਫੜ ਕੇ ਸੈਂਟਰ ਭੇਜਿਆ ਜਾਵੇ, ਕਿਉਂਕਿ ਇਹਨਾਂ ਦੀ ਅਗਰ ਪ੍ਰਮਾਤਮਾ ਨੇ ਚਾਹਿਆ, ਜੇ ਆਪਣੇ ਇਹਨਾਂ ਦੀ will power ਹੋਏਗੀ ਤੇ ਇਹ ਨਸ਼ਾ ਛੱਡਣ ਲਈ ਮਤਲਬ ਕਿ ਆਪਣਾ ਆਪਣੇ ਆਪ ਨੂੰ ਮਤਲਬ ਕਿ ਪ੍ਰੋਤਸਾਹਿਤ ਕਰ ਸਕਣਗੇ ਕਿ ਹਾਂ ਵੀ ਅਸੀਂ ਨਸ਼ਾ ਛੱਡਣਾ ਹੈ। ਪਰ ਇਹਨਾਂ ਕੋਲ ਨਾਲ ਨਾਲ ਇਹ ਵੀ ਪੁੱਛਿਆ ਜਾਵੇ ਕਿ ਇੰਨੀ ਦੇਰ ਤੋਂ ਇਹ ਨਸ਼ਾ ਕਿਹੜੇ ਵਿਅਕਤੀ ਕੋਲ ਲੈ ਰਹੇ ਨੇ, ਕਿੱਥੋਂ ਲੈ ਰਹੇ ਨੇ, ਇਹ ਚੀਜ਼ ਤੇ ਕੀਤੀ ਜਾਵੇ। ਇਹ ਥੋੜਾ ਮਤਲਬ ਕਿ ਆਪਾਂ ਫੜ ਕੇ ਆਪਾਂ ਇਹਨਾਂ ਨੂੰ ਸੈਂਟਰ ਭੇਜਦਾ, ਪਰ ਬੰਦਾ ਜਿਹੜਾ ਮੇਨ ਪਿੱਛੇ ਆ, ਜਿਹੜਾ ਇਹਨਾਂ ਨੂੰ ਚਿੱਟਾ ਦਾ ਆਦੀ ਬਣਾ ਰਿਹਾ, ਚਿੱਟਾ ਵੇਚਦਾ ਪਿਆ, ਉਹਨੂੰ ਵੀ ਤਾਂ ਫੜਿਆ ਜਾਵੇ।
ਅਮਨ ਜੀ, ਤੁਹਾਡੇ ਵੀ ਇਸ ਜਥੇਬੰਦੀ ਵੱਲੋਂ ਸੀਐਮ ਮਾਨ ਨੂੰ ਕੋਈ ਲੈਟਰ ਦਿੱਤੀ ਜਾਏਗੀ ਇਸ ਖਿਲਾਫ ਵੀ ਇੱਥੇ ਮੁਹੱਲੇ 'ਚ ਨਸ਼ਾ?
ਦੇਖੋ ਜੀ, ਮੈਂ ਆਲਰੇਡੀ ਮੇਰੇ ਵੱਲੋਂ, ਅਜੇ ਕਲਿਆਣ ਵੱਲੋਂ, ਦੀਪਕ ਕਲਿਆਣ ਵੱਲੋਂ ਜਦੋਂ ਪਿੱਛੇ ਦੇ ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਬਾਰ-ਬਾਰ ਇਹ ਇਹ ਵਿਅਕਤੀ, ਕੁਝ ਵਿਅਕਤੀ ਹੈਗੇ ਵੀ ਆ ਮਹੱਲੇ ਦੇ, ਬਾਰ-ਬਾਰ ਇਹ ਕਹਿੰਦੇ ਨੇ ਜੀ ਸਾਨੂੰ ਆਣ ਕੇ ਦੱਸਦੇ ਆ ਜੀ ਤੁਸੀਂ ਤਿੰਨੇ ਜਣੇ ਕੰਪਲੇਨ ਕਰਦੇ ਜੇ, ਤਿੰਨੇ ਜਣੇ ਕੰਪਲੇਨ। ਅਗਰ ਹਾਂ ਜਦੋਂ ਅਸੀਂ ਕੰਪਲੇਨ ਨਹੀਂ ਵੀ ਕਰਦੇ ਤਦ ਵੀ ਸਾਡਾ ਹੀ ਨਾਮ ਆਇਦਾ। ਫਿਰ ਅਸੀਂ ਅੱਜ ਫਿਰ ਇਸ ਕਰਕੇ ਸ਼ਰੇਆਮ ਹੋ ਗਏ ਹਾਂ, ਜਦੋਂ ਸਾਡਾ ਨਾਂ ਲੱਗਣਾ ਤੇ ਅਸੀਂ ਫਿਰ ਦੱਸੀਏ, ਅਸੀਂ ਕੰਪਲੇਨ ਕੀਤੀ ਵੀ ਆਲਰੇਡੀ ਜੀ।
ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਦੀ ਕੰਪੇਨ ਵੀ ਕੀਤੀ ਹੋਈ ਆ ਸੀਐਮ ਸਾਹਿਬ ਨੂੰ ਵੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਚੀਫ ਸੈਕਟਰੀ ਪੰਜਾਬ ਚੰਡੀਗੜ੍ਹ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਜੀ ਨੂੰ ਵੀ ਦਿੱਤੀ ਹੈ ਕੰਪਲੇਨ। ਦੇਖੋ, ਇੱਕ ਬੰਨੇ ਆਪਾਂ ਪ੍ਰਸ਼ਾਸਨ ਦੀ ਮਦਦ ਕਰਦੇ ਪਏ ਹਾਂ, ਇੱਕ ਬੰਨੋਂ ਉਹ ਬੰਦੇ ਸਾਨੂੰ ਧਮਕੀਆਂ ਵੀ ਲਾਣ। ਅਗਰ ਉਸ ਟਾਈਮ ਦੀ ਇਹ ਕਾਰਵਾਈ ਕੀਤੀ ਹੁੰਦੀ, ਸ਼ਾਇਦ ਇਹ ਲੜਕਾ, ਦੇਖੋ ਜੀ, ਇੱਕ ਵੱਡਾ ਕਾਰਨ ਮੈਂ ਤੁਹਾਨੂੰ ਰੂਬਰੂ ਹੁੰਦਾ ਤੁਹਾਨੂੰ ਦੱਸ ਦਵਾਂ। ਇਹ ਪਤਾ ਕਿੰਨੇ ਟਾਈਮ ਦੀ ਗੱਲ ਹੈ? ਘੱਟੋ ਘੱਟ ਸਾਢੇ ਦਸ ਪੌਣੇ ਗਿਆਰਾਂ ਵਜੇ ਦੀ ਗੱਲ ਹੈ, ਜਦੋਂ ਇਹ ਲੜਕਾ ਲਾਈਨਾਂ ਦੇ ਵਿੱਚ ਜਿਹੜੀ ਸਾਡੇ ਮਹੱਲੇ ਨੂੰ ਰਸਤਾ ਜਾਂਦਾ, ਸਰਦੀਆਂ ਦਾ ਮੌਸਮ ਹੈ, ਅਸੀਂ ਤੇ ਆਪਣੇ ਵਰਕ ਤੋਂ ਜਿਹੜਾ ਆਪਣਾ ਅਜੇ ਕਲਿਆਣ ਜੀ ਦਾ ਹੋਟਲ ਹੈ, ਇੱਥੋਂ ਆਪਾਂ ਰਾਤ ਨੂੰ ਸਾਢੇ ਦਸ ਗਿਆਰਾਂ ਵਜੇ ਜਾਂਦੇ ਹਾਂ ਆਪਣਾ ਕੰਮ ਕਰਕੇ, ਤੇ ਜਦੋਂ ਆਪਾਂ ਵਾਪਸ ਜਾ ਰਹੇ ਸਾਂ ਮੈਂ ਤੇ ਦੀਪਕ ਕਲਿਆਣ ਜੀ, ਤੇ ਇਸ ਲੜਕੇ ਨੂੰ ਦੇਖਿਆ, ਭਾਈ ਸਰਦੀ ਦਾ ਟਾਈਮ ਆ, ਅਗਰ ਅਸੀਂ ਨਾ ਦੇ ਦੇ ਇਹਨੇ ਤੇ ਉੱਥੇ ਵੈਸੇ ਸ਼ਾਇਦ ਉਹਨੂੰ ਕੁਛ ਨਾ ਕੁਛ ਹੋ ਜਾਂਦਾ ਸਰਦੀ ਦੇ ਵਿੱਚ, ਕਿਉਂਕਿ ਗਿਆਰਾਂ ਵਜੇ ਤੱਕ ਤੇ ਆਮ ਲੋਕੀ ਆਪਣੇ ਘਰਾਂ ਦੇ ਵਿੱਚ ਚਲੇ ਜਾਂਦੇ ਨੇ। ਤੇ ਕੱਲ ਨੂੰ ਇਹਨਾਂ ਦੇ ਪਰਿਵਾਰ ਨੂੰ ਹੀ ਮੈਂ ਪੁੱਛਣਾ ਚਾਹੁੰਦਾ ਕਿ ਕੱਲ ਨੂੰ ਤੁਹਾਡੇ ਬੱਚੇ ਨੂੰ ਉਸ ਦਿਨ ਕੁਛ ਹੋ ਜਾਂਦਾ, ਫਿਰ ਤੁਸੀਂ ਕਿਸ ਨੂੰ ਜਵਾਬ ਪੁੱਛਣਾ ਸੀ? ਅਗਰ ਤੁਸੀਂ ਪ੍ਰਸ਼ਾਸਨ ਦੀ ਮਦਦ ਕਰੋਗੇ, ਸਾਡੀ ਮਦਦ ਕਰੋਗੇ, ਤੇ ਅਸੀਂ ਮਹੱਲੇ ਦੇ ਵਿੱਚ ਚਿੱਟਾ ਬੰਦ ਕਰ ਪਾਵਾਂਗੇ। ਅਗਰ ਤੁਸੀਂ ਹੀ ਖੁਦ ਸਾਈਨ ਕਰੀ ਜਾਓਗੇ ਤੇ ਫਿਰ ਤੇ ਚਿੱਟਾ ਬੰਦ ਨਹੀਂ ਹੋਣਾ।
ਠੀਕ ਹੈ।
ਧਰਨੇਬਾਜ਼ੀ ਕੀਤੀ ਗਈ ਆ ਨਾਰੇ।
ਇਕੱਠ ਹੋਇਆ।
ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਨੀ ਚਾਹੁੰਦੇ ਇਹੋ ਹੀ ਕਿ ਦੋ ਹਫ਼ਤੇ ਪਹਿਲਾਂ ਨਿਸ਼ਾਨਚੀ ਹੋਈ ਸੀਗੀ ਕਿ ਐ ਵੀ ਇਹ ਨਹਿਰ ਨਿਕਲਣੀ, ਇਹਦੇ ਨਾਲ ਸਾਰੇ ਪ- ਮਹਿਕਮਾ ਸਾਰਾ ਹੋਇਆ ਨਹਿਰ ਮਹਿਕਮਾ, ਅਸੀਂ ਉੱਥੇ ਮੌਜੂਦ ਸੀਗੇ। ਇਹਨਾਂ ਨਿਸ਼ਾਨੀਆਂ ਲਾਈਆਂ ਵੀ ਇੱਧਰ ਦੀ ਨਹਿਰ ਬਣਨੀ। ਇਹ ਕਿਹਾ ਚਲੋ ਠੀਕ ਹੈ ਜੀ, ਕੱਢਣੀ ਚਾਹੀਦੀ ਹੈ, ਜ਼ਿਮੀਂਦਾਰਾਂ ਨੂੰ ਪੈ- ਪਾਣੀ ਦੀ ਲੋੜ ਆ। ਠੀਕ ਹੈ, ਉਹ ਅੱਜ ਮਿੱਟੀ ਪਾਉਣ ਡਏ ਨੇ, ਉਹ ਨਹਿਰ ਬਣ ਗਈ ਇਸ ਟਾਈਮ, ਪਰ ਜਿੱਥੇ ਇਹਨਾਂ ਨਿਸ਼ਾਨੀਆਂ ਲਾਈਆਂ ਅੱਜ ਉੱਥੇ ਨਹੀਂ ਮਿੱਟੀ ਪੈ ਰਹੀ, ਦੂਜੀ ਜਗ੍ਹਾ ਤੇ ਪੈ ਰਹੀ। ਤੇ ਜਿੰਨੇ ਜ਼ਿਮੀਂਦਾਰਾਂ ਨੇ ਉਧਰੋਂ ਜਿੱਥੇ ਬਣਨੀ ਚਾਹੀਦੀ ਉੱਥੇ ਨਹੀਂ ਬਣਦੀ, ਤੇ ਇੱਧਰ ਜਿਹੜੇ ਹੈਗਾ ਐਸੀ ਭਾਈਚਾਰਾ, ਜਿਨ੍ਹਾਂ ਕੋਲ ਵਿੱਘਾ ਜਾਂ ਦੋ ਕਨਾਲਾਂ, ਉਹ ਜਗ੍ਹਾ ਤੇ ਪਾਣੀ ਉਹ ਦੂਜੀ ਮਿੱਟੀ ਪਾ ਰਹੇ ਨੇ। ਉਹ ਕਹਿੰਦੇ ਨੇ ਵੀ ਅਸੀਂ ਕਿਉਂ ਮਿੱਟੀ ਪਾਉਂਦੀ, ਜਿੱਥੇ ਲੀਕੀ ਹੈ ਉੱਥੇ ਕੱਢੀ ਜਾਵੇ। ਇਹੀ ਬੇਨਤੀ ਸਾਡੀ ਸਰਕਾਰ ਅੱਗੇ, ਮੰਗ ਇਹੋ ਹੀ ਹੈ ਵੀ ਸਾਡੇ ਸਾਰੇ ਅੱਜ ਐਸੀ ਭਾਈਚਾਰਾ ਇਕੱਠਾ ਹੋਇਆ, ਸਾਡੀ ਇਹੀ ਮੰਗ ਹੈ ਕਿ ਜਿੱਥੇ ਲੀਕੀ ਗਈ ਹੈ ਉੱਥੇ ਨਿਕਲਣੀ ਚਾਹੀਦੀ, ਦੂਜੀ ਥਾਂ ਤੇ ਐਸੀ ਭਾਈਚਾਰਾ ਨਹੀਂ ਨਿਕਲਣ ਦੇਗੀ।
ਧੱਕੇ ਨਾਲ ਕੱਢਦੇ ਕੀ?
ਨਹੀਂ ਜੀ, ਅਸੀਂ ਧੱਕੇ ਨਾਲ ਬਿਲਕੁਲ ਨਹੀਂ ਕੱਢਣ ਦੇਵਾਂਗੇ। ਅਸੀਂ ਅਸੀਂ ਬੈਠੇ ਹਾਂ ਇਸ ਤੇ।